ਐਮਐਲਏ ਸਾਹਿਬ ਗੋਗੀ ਸਾਹਿਬ ਨੇ ਕਿਹਾ ਵੀ ਮੈਂ ਕਹਿ ਤਾ ਤੇ ਇੰਡਸਟਰੀ ਬੰਦ ਕਰ ਦਿਓ। ਇੱਦਾਂ ਇੰਡਸਟਰੀਆਂ ਨਹੀਂ ਬੰਦ ਹੁੰਦੀਆਂ। ਫਿਰ ਜੇ ਇਹ ਇੰਡਸਟਰੀ ਬੰਦ ਕਰਨੀ ਤਾਂ ਫਿਰ ਰੈਵਨਿਊ ਕਿੱਥੋਂ ਲੈਣਾ? ਮਿਨਿਸਟਰ ਸਾਹਿਬ ਨੇ ਤਨਖਾਹ ਕਿੱਥੋਂ ਲੈਣੀ ਹੈ? ਐਮਐਲਏ ਨੇ ਤਨਖਾਹ ਕਿੱਥੋਂ ਲੈਣੀ ਹੈ? ਗਵਰਨਮੈਂਟ ਲੋਕਲ ਬਾਡੀਜ਼ ਕਿੱਥੋਂ ਚੱਲਣਗੀਆਂ? ਕਾਰਪੋਰੇਸ਼ਨਾਂ ਕਿੱਦਾਂ ਚੱਲਣਗੀਆਂ?
ਔਰ ਬਿਲਕੁਲ ਅਸੀਂ ਟ੍ਰੀਟਮੈਂਟ ਵਾਸਤੇ ਪਾਣੀ ਦਿੰਦੇ ਹਾਂ। ਸਾਡਾ ਕੋਈ ਇਹ ਰੋਲ ਨਹੀਂ ਹੈ ਕਿ ਬੁੱਢਾ ਨਾਲਾ ਖਰਾਬ ਹੋਵੇ।
ਤੁਹਾਨੂੰ ਇਹ ਕਹਿੰਦੇ ਵੀ ਇਹਦਾ ਹੱਲ ਕੱਢਣਾ ਚਾਹੀਦਾ। ਇਕੱਠੇ ਬੈਠੋ, ਇਕੱਠੇ ਬੈਠ ਕੇ ਹੱਲ ਕੱਢੋ। ਹੱਲ ਕੱਢਣ ਦਾ ਸੋਚੋ। ਜਿਹੜੀਆਂ ਵੱਡੀਆਂ ਕੰਟਰੀਜ਼ ਜਿਹੜੀਆਂ, ਜਿਨ੍ਹਾਂ ਦੀ ਕਿੰਨੀ ਜ਼ਿਆਦਾ ਇੰਡਸਟਰੀ ਆ ਉਹ, ਤੇ ਉਹਨਾਂ ਨੇ ਹੱਲ ਲੱਭੇ ਹੋਏ ਤਾਂ ਸਾਨੂੰ ਲੱਭਣ ਨੂੰ ਕਿਹੜੀ ਪ੍ਰੋਬਲਮ? ਆਪਾਂ ਹੱਲ ਤਾਂ ਹਰ ਚੀਜ਼ ਦਾ ਹੈਗਾ। ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਬਿਲਕੁਲ ਸਹੀ ਕਰ ਰਹੇ ਹਾਂ। ਇੱਥੇ ਤੁਸੀਂ ਜਦੋਂ ਡਿਪਾਰਟਮੈਂਟ ਜਿਹੜੇ ਆ, ਚਾਹੇ ਉਹ ਸੈਂਟਰ ਤੋਂ ਆਇਆ ਗਵਰਨਮੈਂਟ ਦੇ ਜਾਂ ਇੱਥੇ ਪੰਜਾਬ ਗਵਰਨਮੈਂਟ ਦੇ, ਇਹਨਾਂ ਨੇ ਜਦੋਂ ਚੈੱਕ ਕੀਤਾ ਆ, ਜਦ ਉਹਦਾ ਪਾਣੀ ਜਿਹੜਾ ਡਿਸਚਾਰਜ ਜ਼ੀਰੋ ਹੋ ਕੇ ਔਰ ਉਹ ਇੱਕ ਪਾਸੇ ਇੰਨਾ ਵਧੀਆ ਪਾਣੀ ਨਿਕਲਦਾ ਵਾ ਜਿਹੜਾ ਜੋ ਡਰਿੰਕੇਬਲ ਹੈਗਾ, ਤੇ ਫਿਰ ਉਸ ਪਲਾਂਟ ਦੇ ਉੱਤੇ ਵੀ ਤੁਸੀਂ ਜਾ ਕੇ ਇਹ ਗੱਲ ਕਹਿਣੀ ਕਿ ਇਹ ਤਾਂ ਪਲਾਂਟ ਜਿਹੜਾ ਜੀ ਗਲਤ ਆ, ਅਸੀਂ ਇਹਨੂੰ ਵੀ ਬੰਦ ਕਰਾ ਦਾਂਗੇ। ਅੱਜ ਦੁਨੀਆ ਦੇ ਵਿੱਚ ਨਵੀਂ ਤੋਂ ਨਵੀਂ ਟੈਕਨੋਲੋਜੀ ਪਈ ਆ, ਹਰ ਕੰਟਰੀ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਕਿਆ ਮਤਲਬ ਇੰਡੀਆ ਦੇ ਵਿੱਚ ਹੀ ਇਕੱਲੀ ਡਾਈਂਗ ਹੁੰਦੀ ਹੈ, ਬਾਕੀ ਕੰਟਰੀਆਂ 'ਚ ਨਹੀਂ ਹੁੰਦੀ ਹੈ? ਜੇ ਉਹ ਉੱਥੇ ਬੈਠ ਕੇ ਪਾਣੀ ਚਲਾ ਕੇ ਸਹੀ ਕਰਕੇ ਕਿਤੇ ਯੂਜ਼ ਕਰ ਸਕਦੇ ਆ ਉਹਨੂੰ, ਤੇ ਕਿਉਂ ਨਹੀਂ ਅਸੀਂ ਲਾ ਸਕਦੇ? ਬੁੱਢੇ ਨਾਲੇ ਤੇ ਜਿਹੜੀ ਵੀ ਗਵਰਨਮੈਂਟ ਆਉਂਦੀ ਹੈ, ਅਸੀਂ 200 ਕਰੋੜ ਲਾਤਾ, ਅਸੀਂ 400 ਕਰੋੜ ਲਾਤਾ, 600 ਕਰੋੜ, ਜਦ ਉਹ ਠੀਕ ਨਹੀਂ ਹੋ ਰਿਹਾ, ਫਿਰ ਉਹਦਾ ਕਿਉਂ ਨਹੀਂ ਹੱਲ ਲੱਭਿਆ ਜਾਂਦਾ?
Dyeing industry ਵੱਲੋਂ ਕੱਲ ਸੀਟੀਪੀ ਪਲਾਂਟ ਤੇ ਜਾ ਕੇ ਇਲਜ਼ਾਮ ਲਗਾਏ ਗਏ ਕਿ ਇਲੈਕਟ੍ਰੋਪਲੇਟਡ ਜਿਹੜੀ ਹੈ ਫੈਕਟਰੀ ਆ, ਉੱਥੋਂ ਪੋਲੂਸ਼ਨ ਜ਼ਿਆਦਾ ਬੁੱਢੇ ਨਾਲੇ 'ਚ ਜਾ ਰਿਹਾ ਹੈ। ਐਮਐਲਏ ਵੱਲੋਂ ਰੇਡ ਕੀਤੀ ਗਈ, ਸੋ ਕਿੱਦਾਂ ਦੇਖਦੇ ਹੋ ਪੂਰੇ ਮਸਲੇ ਨੂੰ?
ਦੇਖੋ, ਇਹ ਗੱਲ ਕਹਿਣੀ ਵੀ ਇੱਕ ਇਲੈਕਟ੍ਰੋਪਲੇਟਿੰਗ ਇੰਡਸਟਰੀ ਜਿਹੜੀ ਹੈਗੀ ਆ, ਉਹ ਕੰਮ ਖਰਾਬ ਕਰ ਰਹੀ ਹੈ ਸਾਰਾ। ਜੇ ਆਪਾਂ ਇਹ ਦੇਖੀਏ ਵੀ ਜਿਹੜਾ ਇਹ ਪਲਾਂਟ ਲੱਗਿਆ ਆ, ਜਿੰਨੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਪਾਣੀ ਜਾਂਦਾ ਆ, ਮੇਰਾ ਖਿਆਲ ਜਿੰਨਾ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਇੱਕ ਮਹੀਨੇ ਦਾ ਪਾਣੀ ਆ, ਉਹ ਇੱਕ ਡਾਈਂਗ ਦਾ ਮੇਰਾ ਖਿਆਲ ਇੱਕ ਜਾਂ 2 ਦਿਨ ਦਾ ਪਾਣੀ ਆ। ਇੰਨਾ ਪਾਣੀ ਉਹਨਾਂ ਦਾ ਜ਼ਿਆਦਾ। ਪਰ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਬਿਲਕੁਲ ਸਹੀ ਕਰ ਰਹੇ ਹਾਂ। ਇੱਥੇ ਤੁਸੀਂ ਜਦੋਂ ਡਿਪਾਰਟਮੈਂਟ ਜਿਹੜੇ ਆ, ਚਾਹੇ ਉਹ ਸੈਂਟਰ ਤੋਂ ਆਇਆ ਗਵਰਨਮੈਂਟ ਦੇ ਜਾਂ ਇੱਥੇ ਪੰਜਾਬ ਗਵਰਨਮੈਂਟ ਦੇ, ਇਹਨਾਂ ਨੇ ਜਦੋਂ ਚੈੱਕ ਕੀਤਾ ਆ, ਜਦ ਉਹਦਾ ਪਾਣੀ ਜਿਹੜਾ ਡਿਸਚਾਰਜ ਜ਼ੀਰੋ ਹੋ ਕੇ ਔਰ ਉਹ ਇੱਕ ਪਾਸਿਓਂ ਇੰਨਾ ਵਧੀਆ ਪਾਣੀ ਨਿਕਲਦਾ ਵਾ ਜਿਹੜਾ ਜੋ ਡਰਿੰਕੇਬਲ ਹੈਗਾ, ਤੇ ਫਿਰ ਉਸ ਪਲਾਂਟ ਦੇ ਉੱਤੇ ਵੀ ਤੁਸੀਂ ਜਾ ਕੇ ਇਹ ਗੱਲ ਕਹਿਣੀ ਕਿ ਇਹ ਤਾਂ ਪਲਾਂਟ ਜਿਹੜਾ ਜੀ ਗਲਤ ਆ, ਅਸੀਂ ਇਹਨੂੰ ਵੀ ਬੰਦ ਕਰਾ ਦਾਂਗੇ। ਆਪਾਂ ਇਹ ਸੋਚੀਏ ਵੀ ਇੱਕ ਪਲਾਂਟ ਇੰਨਾ ਵਧੀਆ ਕੰਮ ਕਰਦਾ ਵਾ, ਜੇ ਡਾਈਂਗ ਵਾਲਾ ਪ੍ਰੋਬਲਮ ਹੈ, ਉਹਦਾ ਆਪਾਂ ਕੀ ਹੱਲ ਕਰਨਾ, ਕਿੱਦਾਂ ਕਰਨਾ। ਅੱਜ ਦੁਨੀਆ ਦੇ ਵਿੱਚ ਨਵੀਂ ਤੋਂ ਨਵੀਂ ਟੈਕਨੋਲੋਜੀ ਪਈ ਆ, ਹਰ ਕੰਟਰੀ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਕਿਆ ਮਤਲਬ ਇੰਡੀਆ ਦੇ ਵਿੱਚ ਹੀ ਇਕੱਲੀ ਡਾਈਂਗ ਹੁੰਦੀ ਆ, ਬਾਕੀ ਕੰਟਰੀਆਂ 'ਚ ਨਹੀਂ ਹੁੰਦੀ ਹੈ? ਜੇ ਉਹ ਉੱਥੇ ਬੈਠ ਕੇ ਪਾਣੀ ਚਲਾ ਕੇ ਸਹੀ ਕਰਕੇ ਕਿਤੇ ਯੂਜ਼ ਕਰ ਸਕਦੇ ਆ ਉਹਨੂੰ, ਤੇ ਕਿਉਂ ਨਹੀਂ ਅਸੀਂ ਲਾ ਸਕਦੇ? ਬੁੱਢੇ ਨਾਲੇ ਤੇ ਜਿਹੜੀ ਵੀ ਗਵਰਨਮੈਂਟ ਆਉਂਦੀ ਹੈ, ਅਸੀਂ 200 ਕਰੋੜ ਲਾਤਾ, ਅਸੀਂ 400 ਕਰੋੜ ਲਾਤਾ, 600 ਕਰੋੜ, ਜਦ ਉਹ ਠੀਕ ਨਹੀਂ ਹੋ ਰਿਹਾ, ਫਿਰ ਉਹਦਾ ਕਿਉਂ ਨਹੀਂ ਹੱਲ ਲੱਭਿਆ ਜਾਂਦਾ? ਦੁਨੀਆ ਦੇ ਵਿੱਚ ਇਦਾਂ ਦੀ ਕੰਪਨੀ ਜਿਨ੍ਹਾਂ ਨੇ ਕਰੋੜਾਂ ਰੁਪਈਏ ਦਾ ਕੰਮ ਜਿਹੜਾ ਸੀ ਉਹ ਲੱਖਾਂ 'ਚ ਕਰਕੇ ਉਹਨੂੰ ਠੀਕ ਕਰ ਦਿੱਤਾ। ਸਰਕਾਰਾਂ ਕਰੋੜਾਂ ਰੁਪਈਆ ਲਾਈ ਜਾਂਦੇ ਨਹੀਂ, ਕਿਉਂਕਿ ਜਿੰਨਾ ਪੈਸਾ ਉੱਥੇ ਲਾਇਆ ਜਾਂਦਾ ਉਹ ਕਿੱਦਾਂ ਲੱਗ ਗਿਆ ਕਿਸੇ ਨੂੰ ਨਹੀਂ ਪਤਾ, ਸਿਵਾਏ ਜਿਹੜੇ ਆਫੀਸਰ ਸਾਹਿਬਾਨ ਆ ਜਾਂ ਜਿਹੜੇ ਮਿਨਿਸਟਰ ਆ। ਜੇ ਇੰਡਸਟਰੀ ਦਾ ਜਿਨ੍ਹਾਂ ਦੀ ਪ੍ਰੋਬਲਮ ਹੈਗੀ, ਉਹਨਾਂ ਦੇ ਨੁਮਾਇੰਦੇ ਕਿਉਂ ਨਹੀਂ ਵਿੱਚ ਲਏ ਜਾਂਦੇ? ਉਹਨਾਂ ਦੇ ਨੁਮਾਇੰਦਿਆਂ ਨੂੰ ਵਿੱਚ ਲਾਓ, ਉਹ ਉੱਥੇ ਬੈਠੇ ਹੋਣਗੇ, ਫਿਰ ਸਰਕਾਰ ਗੱਲ ਕਰੇਗੀ ਵੀ ਇਹਦਾ ਅਸੀਂ ਇੱਦਾਂ ਕਰ ਰਹੇ ਹਾਂ, ਇੰਨਾ ਪੈਸਾ ਲਾਉਣਾ, ਐਸ ਐਸ ਚੀਜ਼ 'ਤੇ ਲਾਉਣ ਲੱਗੇ ਆ, ਕੀ ਇਹਦੇ ਨਾਲ ਇਹ ਠੀਕ ਹੋਊਗਾ ਕਿ ਨਹੀਂ ਹੋਊਗਾ? ਠੀਕ ਹੈ ਨਾ?
ਸਰ, ਲੱਗਦਾ ਕਿਤੇ ਨਾ ਕਿਤੇ ਵੀ ਜਿਹੜੀ ਸਰਕਾਰ ਹੈਗੀ ਆ, ਐਮਐਲਏ ਹੈਗੀ ਆ, ਉਹਨਾਂ ਦੇ ਦਬਾਅ ਹੈਗਾ ਵਾਤਾਵਰਨ ਪ੍ਰੇਮੀਆਂ ਦਾ, ਜਿਨ੍ਹਾਂ ਨੇ ਐਲਾਨ ਕਰ ਦਿੱਤਾ ਵੀ ਅਸੀਂ ਬੰਦ ਕਰ ਦਿਆਂਗੇ ਜੀ।
ਇਹ ਦੇਖੋ, ਅਸੀਂ ਇਹ ਗੱਲ ਕਹਿੰਦੇ ਆ, ਦੇਖੋ ਇੱਕ ਐਮਐਲਏ ਹੈ ਜਾਂ ਜਿਹੜੇ ਵੀ ਸਰਕਾਰੀ ਅਫਸਰ ਹੈਗੇ ਆ, ਉਹਨਾਂ ਨੇ ਵੀ ਕੰਮ ਕਰਨਾ ਹੈ, ਉਹਨਾਂ ਦੀ ਡਿਊਟੀਜ਼ ਹੈਗੀ, ਉਹ ਆਪਣੀ ਡਿਊਟੀਜ਼ ਕਰਨ। ਪਰ ਜੇ ਕੋਈ ਚੀਜ਼ ਕਿਤੇ ਗਲਤ ਹੋ ਰਹੀ ਆ ਜਾਂ ਕੋਈ ਇੱਦਾਂ ਦੀ ਆਪਣੀ ਪ੍ਰੋਬਲਮ ਆ ਵੀ ਆਪਾਂ ਇਹਨੂੰ ਸੋਲਵ ਕਰਨਾ ਚਾਹੁੰਦੇ ਆ, ਤੇ ਉਹ ਇੱਕ ਇਕੱਠੇ ਬੈਠ ਕੇ ਸੋਲਵ ਕੀਤੀ ਜਾ ਸਕਦੀ ਆ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਜਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾ ਕੇ। ਇਹ ਇਲਜ਼ਾਮ ਨਹੀਂ ਲਾਉਣੇ ਚਾਹੀਦੇ, ਉਹਨੂੰ ਬੈਠ ਕੇ ਥਿੰਕ ਕਰਨਾ ਚਾਹੀਦਾ ਵੀ ਆਪਾਂ ਬੈਠ ਕੇ ਸਾਰੇ ਜਣੇ ਸਲਾਹ ਕਰੀਏ ਵੀ ਆਪਾਂ ਇਹਨੂੰ ਕਿੱਦਾਂ ਕਰਨਾ, ਕਿਹੜੀ ਚੀਜ਼ ਹੈ।
ਸਰ, ਕਿਹਨੇ ਕਿਹਾ ਸੀ ਬੰਦ ਕਰਨ ਦੀ? ਕਿਹਨੇ ਗੱਲ ਕਹੀ ਗਈ ਸੀ, ਕਿਹਦੇ ਵੱਲੋਂ?
ਇਹ ਤਾਂ ਤੁਹਾਡੀ ਸਾਰੇ ਪੇਪਰ, ਤੁਸੀਂ ਆਪ ਵੀ ਸਾਰੇ ਰਿਪੋਰਟਰ ਹੋ, ਤੁਹਾਨੂੰ ਪਤਾ ਹੀ ਆ, ਪੇਪਰ ਉਹਦੇ 'ਚ ਸਾਰੇ ਪੇਪਰਾਂ 'ਚ ਆਇਆ ਵੀ ਆਪਣੇ ਐਮਐਲਏ ਸਾਹਿਬ ਗੋਗੀ ਸਾਹਿਬ ਨੇ ਕਿਹਾ ਵੀ ਮੈਂ ਉੱਥੇ ਜਾ ਕੇ ਵੀ ਇਹਨੂੰ ਵੀ ਬੰਦ ਕਰਾ ਦੇਣਾ ਤੁਸੀਂ, ਕਿਉਂਕਿ ਉਹ ਬੰਦ ਕੀਤੇ ਆ।
ਖਾਮੀਆਂ ਨੇ ਉਹਦੇ 'ਚ।
ਇੱਕ ਕੰਮ ਸਹੀ ਕਰਨ ਵਾਲਾ ਜੇ ਆਪਾਂ ਉਹਨੂੰ ਵੀ ਬੰਦ ਕਰਨਾ ਹੈ ਤਾਂ ਫਿਰ ਫਾਇਦਾ ਕੀ ਹੈਗਾ? ਇਹ ਐਮਐਲਏ ਸਾਹਿਬ ਦਾ ਤਾਂ ਇਹ ਚਾਹੀਦਾ ਵੀ ਭਾਈ ਦੇਖੋ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਤੁਹਾਨੂੰ ਉਹਨਾਂ ਨਾਲ ਬੈਠ ਕੇ ਗੱਲ ਕਰਦੇ ਹਾਂ ਵੀ ਉਹਨਾਂ ਨੇ ਕਿੱਦਾਂ ਕਰਕੇ ਕੀਤਾ, ਕਿਹੜੇ ਕੈਮੀਕਲ ਯੂਜ਼ ਕਰ ਰਿਹਾ, ਕਿਹੜਾ ਪ੍ਰੋਸੈਸ ਯੂਜ਼ ਕਰ ਰਿਹਾ ਜਿਹਦੇ ਕਰਕੇ ਇਹ ਸਾਰਾ ਕੁਝ ਸਹੀ ਹੋ ਗਿਆ ਹੈਗਾ, ਆਪਾਂ ਇੱਧਰ ਵੀ ਉਹ ਲਾ ਲੈਂਦੇ। ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਇੱਕ ਮਿਲ ਬੈਠ ਕੇ ਫੈਸਲਾ ਕਰਕੇ ਕੰਮ ਨੂੰ ਸਹੀ ਚੀਜ਼ 'ਤੇ ਲਿਜਾਣਾ ਤਾਂ ਫਾਇਦਾ ਆ, ਜਾਂ ਕਿ ਆਪਾਂ
ਇੰਡਸਟਰੀ ਆਹਤ ਦੇ ਵਿੱਚ ਆ, ਕਿਸੇ ਡਰ ਦੇ ਵਿੱਚ ਆ, ਲੱਗਦਾ ਕਿ ਇੰਡਸਟਰੀ ਨੂੰ ਜਿਹੜਾ ਖਤਰਾ ਮੰਡਰਾ ਰਿਹਾ ਜਿਸ ਹਿਸਾਬ ਦੇ ਨਾਲ ਲਗਾਤਾਰ?
ਨਹੀਂ, ਅਸੀਂ ਕੋਈ ਐਸੀ ਖਤਰੇ ਖੁਤਰੇ ਵਾਲੀ ਗੱਲ ਨਹੀਂ, ਕਿਉਂਕਿ ਦੇਖੋ ਇਹ ਜਿਹੜਾ ਜਦ ਸਾਡਾ ਪਲਾਂਟ ਉਹ ਸਿਰਾ ਜੇ ਸਹੀ ਚੱਲਦਾ ਪਿਆ, ਜਿਹੜੇ ਲੋਕ ਅਸੀਂ ਸਾਡੇ ਇੰਡਸਟਰੀ ਲਈ ਭਰਾ ਜਿਹੜੇ ਉੱਥੇ ਪਾਣੀ ਚੁਕਾਉਂਦੇ ਪਏ ਆ, ਉਹਨਾਂ ਨੇ 100% ਲਿਫਟਿੰਗ ਦਿੱਤੀ ਆ, ਔਰ ਗੌਰਮੈਂਟ ਨੇ, ਡਿਪਾਰਟਮੈਂਟ ਨੇ ਜੋ ਉਹਨਾਂ ਨੂੰ ਪਰਮਿਸ਼ਨ ਦਿੱਤੀ ਆ, ਉਹਨਾਂ ਦਾ ਪਾਣੀ ਸਾਰਾ ਚੈੱਕ ਕਰਕੇ ਵੀ ਇੰਨਾ ਤੁਹਾਡਾ ਪਾਣੀ ਨਿਕਲਦਾ, ਇਹ ਤੁਸੀਂ ਉੱਥੇ ਕੀਤਾ, ਉਹਨਾਂ ਨੇ ਐਗਰੀਮੈਂਟ ਹੋਏ ਹੋਏ ਆ, ਉਹ ਸਾਰਾ ਕਰਦੇ ਆ। ਤੇ ਇਸ ਕਰਕੇ ਇੰਡਸਟਰੀ ਨੂੰ ਬੰਦ ਇੱਦਾਂ ਕੋਈ ਥੋੜ੍ਹੀ ਕਰ ਸਕਦਾ ਵੀ ਆਪਾਂ ਆਏ ਜੀ ਮੈਂ ਕਹਿ ਤਾ ਤੇ ਇੰਡਸਟਰੀ ਬੰਦ ਕਰ ਦਿਓ। ਇੱਦਾਂ ਇੰਡਸਟਰੀਆਂ ਨਹੀਂ ਬੰਦ ਹੁੰਦੀਆਂ। ਫਿਰ ਜੇ ਇਹ ਇੰਡਸਟਰੀ ਬੰਦ ਕਰਨੀ ਤਾਂ ਫਿਰ ਰੈਵਨਿਊ ਕਿੱਥੋਂ ਲੈਣਾ? ਮਿਨਿਸਟਰ ਸਾਹਿਬ ਨੇ ਤਨਖਾਹ ਕਿੱਥੋਂ ਲੈਣੀ ਆ?
ਸਰ, ਜੋ ਲੋਕਲ ਐਮਐਲਏ,
ਐਮਐਲਏ ਨੇ ਤਨਖਾਹ ਕਿੱਥੋਂ ਲੈਣੀ ਆ? ਗੌਰਮੈਂਟ ਲੋਕਲ ਬਾਡੀਜ਼ ਕਿੱਥੋਂ ਚੱਲਣਗੀਆਂ? ਕਾਰਪੋਰੇਸ਼ਨਾਂ ਕਿੱਦਾਂ ਚੱਲਣਗੀਆਂ?
ਸਰ, ਜੋ ਸਥਾਨਕ ਐਮਐਲਏ ਪਾ ਰਹੇ ਆ ਦਬਾਅ ਇੰਡਸਟਰੀ ਤੇ, ਉਸ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੂੰ ਜਾਂ ਮੁੱਖ ਮੰਤਰੀ ਨੂੰ ਜਾਂ ਚੀਫ ਸੈਕਟਰੀ ਨੂੰ ਮਿਲਿਆ ਜਾਊਗਾ?
ਜੇ ਬਿਲਕੁਲ ਨਹੀਂ, ਇਹ ਹੁਣ ਤਾਂ ਦੇਖੋ ਦੇਰੀ ਇਹ ਜੇ ਗੱਲ ਚੱਲੀ ਆ, ਅਸੀਂ ਤੁਹਾਨੂੰ ਇਹੀ ਕਹਿੰਦੇ ਵੀ ਇਹਦਾ ਹੱਲ ਕੱਢਣਾ ਚਾਹੀਦਾ। ਇਕੱਠੇ ਬੈਠੋ, ਇਕੱਠੇ ਬੈਠ ਕੇ ਹੱਲ ਕੱਢੋ। ਹੱਲ ਕੱਢਣ ਦਾ ਸੋਚੋ। ਜੇ ਐਡੇ ਐਡੀਆਂ ਕੰਪਨੀਜ਼, ਐਡੇ ਐਡੀਆਂ ਵੱਡੀਆਂ ਕੰਟਰੀਜ਼ ਜਿਹੜੀਆਂ ਜਿਨ੍ਹਾਂ ਦੀ ਕਿੰਨੀ ਜ਼ਿਆਦਾ ਇੰਡਸਟਰੀ ਆ ਉਹ, ਤੇ ਉਹਨਾਂ ਨੇ ਹੱਲ ਲੱਭੇ ਹੋਏ, ਤਾਂ ਸਾਨੂੰ ਲੱਭਣ ਨੂੰ ਕਿਹੜੀ ਪ੍ਰੋਬਲਮ? ਆਪਾਂ ਹਰ ਚੀਜ਼, ਹੱਲ ਤਾਂ ਹਰ ਚੀਜ਼ ਦਾ ਹੈਗਾ, ਪਰ ਉਹ ਇਹ ਵੀ ਆਪਾਂ ਸਿਰ ਬੈਠ ਕੇ ਜਦੋਂ ਚਾਰ ਬੰਦੇ ਸੋਚਾਂਗੇ ਤੇ ਉਹਦਾ ਹੱਲ ਨਿਕਲੇਗਾ ਔਰ ਸਾਰਾ ਕੁਝ ਸਾਫ਼ ਹੋਏਗਾ।
सर, ओवरऑल किस तरीके का गवर्नमेंट का सपोर्ट मिल रहा है इंडस्ट्री वालों को?
देखो, इंडस्ट्री को आजकल कोई सपोर्ट नहीं हो रही है। इंडस्ट्री बहुत ज़्यादा परेशानी में है। गवर्नमेंट नए से नया कानून ला रही है, नए से नई प्रॉब्लम्स हो रही हैं रोज़। हमारे रॉ मटेरियल के रेट बढ़ रहे हैं, बिजली के रेट बढ़ रहे हैं। एक तरफ तो बिजली फ्री देनी है, दूसरी तरफ इंडस्ट्री के ऊपर वो उसका सारा बर्डन डाला जा रहा है। कितनी देर को आदमी, एक आदमी 10 किलो उठा सकता, 15 किलो उठा लेगा, 20 किलो उठाएगा, जब उसको 40-50 किलो उसके ऊपर रख जाएगा, वो बैठ जाएगा, फिर उससे चला नहीं जाएगा। वही हाल इंडस्ट्री का। अगर आप इंडस्ट्री के ऊपर भार डाले जाएगा और इंडस्ट्री ਦੇ ਉੱਤੇ ਪੈਸੇ ਤੁਸੀਂ ਮਾਲ ਸਿੱਟੀ ਜਾਓਗੇ, ਕਰੀ ਜਾਓਗੇ, ਤੇ ਉਹ ਇੰਡਸਟਰੀ ਇੱਕ ਦਿਨ ਕਹੇਗੀ ਮੇਰੇ ਹੋਦੇ, ਕਿਉਂਕਿ ਨਵੀਂ ਜਨਰੇਸ਼ਨ ਸਿਰਫ ਇਸੇ ਕਰਕੇ ਇੰਡੀਆ ਦੇ ਵਿੱਚ ਕੰਮ ਨਹੀਂ ਕਰਨਾ ਚਾਹੁੰਦੀ ਕਿ ਸਾਨੂੰ ਇੱਥੇ ਇੰਨੀਆਂ ਪ੍ਰੋਬਲਮਸ ਆ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੇ ਕੋਈ ਡਿਪਾਰਟਮੈਂਟ, ਕਦੇ ਕੋਈ ਡਿਪਾਰਟਮੈਂਟ, ਕਦੇ ਕੋਈ ਪ੍ਰੋਬਲਮ। ਅਸੀਂ ਇਹਦੇ ਨਾਲ ਵਧੀਆ ਜਾ ਕੇ ਬਾਹਰ ਨੌਕਰੀ ਕਰ ਲਾਂਗੇ, ਪਹਿਲੀ ਦੀ ਤੇਲੀ ਸਾਨੂੰ ਪੈਸੇ ਤਨਖਾਹ ਮਿਲ ਜਾਇਆ ਕਰੂ, ਆਰਾਮ ਨਾਲ ਕਰਾਂਗੇ ਸ਼ਾਮ ਨੂੰ। ਤੁਸੀਂ ਤਾਂ ਸਾਰਾ ਦਿਨ ਮੱਥਾ ਵੀ ਮਾਰਦੇ ਹੋ, 500-500 ਬੰਦੇ, ਹਜ਼ਾਰ ਹਜ਼ਾਰ ਬੰਦੇ ਨੂੰ ਤੁਸੀਂ ਨੌਕਰੀਆਂ ਵੀ ਦਿੱਤੀਆਂ ਹੋਈਆਂ, ਸਰਕਾਰ ਨੂੰ 30% ਟੈਕਸ ਵੀ ਦੇਈ ਜਾਂਦੇ ਹੋ, ਤੇ ਪਰੇਸ਼ਾਨੀ ਦੀ ਪਰੇਸ਼ਾਨੀ ਫੇਰ ਉਹੀ ਆ। ਇਹ ਚੀਜ਼ਾਂ ਹੈ।